ਭਾਈ Gurmukh Singh ji ਪਾਸੋਂ ਆਪਾਂ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉੱਤਮ ਇਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਕਥੜੀਆਂ ਸੰਤਾ ਤੇ ਸੁਖਾਊ ਪੰਧੀਆ, ਨਾਨਕ ਲੱਦੜੀਆਂ ਤਿਨਾਹ, ਜਿਨਾ ਭਾਗ ਮਥਾਹੜੇ। ਬੇਸ਼ੁਮਾਰ ਅਥਾਹ ਅਗਨਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅਤ ਉਤਕ੍ਰਿਸ਼ਟ ਕਰਮਾਂ ਸਦਕਾ ਆਪ ਜੀ ਪੂਰੇ ਮਹਾਂਪੁਰਖ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਰੱਬ ਵੱਲੋਂ ਦਰਗਾਹ ਤੋਂ ਬਖਸ਼ੇ ਹੋਏ, ਪਾਪੀਆਂ ਨੂੰ ਬਖਸ਼ਣ ਵਾਸਤੇ ਆਏ ਹੋਏ ਮਹਾਂਪੁਰਖ ਸੰਤ ਬਾਬਾ ਕਿਰਪਾਲ ਸਿੰਘ ਜੀ। ਦਾਸ ਨੇ ਉਹਨਾਂ ਦੇ ਮਿਸਤਰੀ ਬਾਬਾ ਪੂਰਨ ਸਿੰਘ ਜੀ, ਜਿਨ੍ਹਾਂ ਨੂੰ ਸੰਤ ਬਾਬਾ ਕਿਰਪਾਲ ਸਿੰਘ ਜੀ ਨੇ ਆਪਣਾ ਬੇਟਾ ਬਣਾਇਆ ਹੋਇਆ ਸੀ, ਮਿਸਤਰੀ ਵੀ ਸੀ। ਮਹਾਂਪੁਰਖਾਂ ਨੇ ਲਗਭਗ ਚਾਲੀ ਗੁਰੂ ਘਰਾਂ ਦੀ ਸੇਵਾ ਕਰਵਾਈ ਹੈ, ਜਿੱਥੋਂ ਬਾਬਾ ਚਮਕੌਰ ਸਿੰਘ ਜੀ ਆਪ ਜੀ ਦੇ ਨਾਲ ਉਹਨਾਂ ਦੇ ਜੋ ਸਮੇਂ ਕਾਲ ਦੇ ਦੌਰਾਨ ਬਖਸ਼ੇ ਹੋਏ ਉਹਨਾਂ ਦੇ ਬਚਨ ਆਪ ਜੀ ਨੂੰ ਸਰਵਣ ਕਰਵਾ ਰਹੇ ਸੀ।
ਇਹ ਜੋ ਖੇੜੀ ਨਗਰ ਹੈ, ਇੱਥੇ ਵੀ ਮਹਾਂਪੁਰਖਾਂ ਨੇ ਹੀ ਸੇਵਾ ਕਰਵਾਈ ਹੈ, ਸੰਤ ਬਾਬਾ ਕਿਰਪਾਲ ਸਿੰਘ ਜੀ। ਦੋ ਖੇੜੀਆਂ ਨੇ, ਇੱਕ ਛੋਟੀ ਖੇੜੀ, ਇੱਕ ਵੱਡੀ ਖੇੜੀ। ਵੱਡੀ ਖੇੜੀ ਵਾਲਿਆਂ ਨੇ ਮਹਾਂਪੁਰਖਾਂ ਦਾ ਬਚਨ ਨਹੀਂ ਮੰਨਿਆ, ਛੋਟੀ ਖੇੜੀ ਵਾਲਿਆਂ ਨੇ ਬਚਨ ਮੰਨ ਲਿਆ। ਤੇ ਮਹਾਂਪੁਰਖਾਂ ਨੇ ਜਦੋਂ ਦੀਵਾਨ ਸਜਾਇਆ ਜਾ ਕੇ, ਸਾਰੀ ਤਿਆਰੀ ਸੰਤ ਬਾਬਾ ਕਿਰਪਾਲ ਸਿੰਘ ਜੀ ਆਪ ਕਰਦੇ ਹੁੰਦੇ ਸੀ, ਮੈਟ ਤੱਕ ਵਿਛਾਉਣੇ ਆਪਣੇ ਹੱਥੀਂ, ਕਿਉਂਕਿ ਉਹ ਸਮੇਂ ਹੀ ਐਸੇ ਸੀ। ਪਹਿਲੇ ਸਮੇਂ ਸਿੰਘਾਂ ਨੂੰ ਨਾਲ ਲਾ ਕੇ ਚਾਲੀ ਚਾਲੀ ਸਿੰਘ ਨਾਲ ਹੁੰਦੇ, ਬਿਹੰਗਮ ਸਿੰਘ। ਹੁਣ ਤਾਂ ਬਿਹੰਗਮ ਲੱਭਦੇ ਨਹੀਂ ਸਾਧ ਸੰਗਤ ਜੀ, ਕਿਉਂਕਿ ਉਹ ਮਹਾਂਪੁਰਖਾਂ ਦੇ ਵੇਲੇ ਦੇਖ ਲਓ, ਫਿਰ ਵਰ ਦਿੱਤਾ ਮਹਾਂਪੁਰਖਾਂ ਨੇ, ਕਹਿੰਦੇ ਛੋਟੀ ਖੇੜੀ ਤਾਂ ਵੱਡੀ ਖੇੜੀ ਹੋ ਜੂ ਤੇ ਵੱਡੀ ਖੇੜੀ ਛੋਟੀ ਹੋ ਜਾਏਗੀ। ਜਿਨ੍ਹਾਂ ਨੇ ਗੁਰੂ ਕਿਆਂ ਦੀ, ਗੁਰੂ ਕੀ ਸੰਗਤ ਦੀ ਜਿਨ੍ਹਾਂ ਨੇ ਮੰਨੀ, ਉਹਨਾਂ ਨੇ ਲਾਹੇ ਪ੍ਰਾਪਤ ਕਰ ਲਏ, ਉਹਨਾਂ ਦੇ ਜੀਵਨ ਬਣ ਗਏ। ਹੈ ਕੀ ਹੈ ਸਰੀਰ ਦੇ ਵਿੱਚ? ਕੁਛ ਵੀ ਨਹੀਂ। ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖਿ ਦੇਹੰ ਮਲੀਣੰ। ਇਤਰ, ਸੈਂਟ, ਇਹ ਪਹਿਲੇ ਸਮਿਆਂ ਦੇ ਵਿੱਚ ਕਪੂਰ ਨੂੰ ਵੀ ਸੈਂਟ ਚ ਲਿਆ ਜਾਂਦਾ। ਪੁਹਪ ਨਾਮ ਫੁੱਲਾਂ ਦੀ ਸੁਗੰਧਾ। ਜਿੰਨੇ ਵੀ ਸਾਰੇ ਜਦੋਂ ਸਰੀਰ ਨਾਲ ਲੱਗਦੇ ਨੇ, ਪਰਸ ਹੁੰਦੇ ਨੇ ਸਪਰਸ਼, ਸਰੀਰ ਦੇ ਵਿੱਚੋਂ ਤਾਂ ਮੈਲ ਨਿਕਲਦੀ ਹੈ। ਨੌ ਦੁਆਰੇ ਰਿਸਦੇ ਨੇ, ਅੱਖਾਂ 'ਚ ਗਿੱਡਾਂ ਨੇ। ਆ ਹੁਣ ਚਮਾਸੇ ਦਾ ਸਮਾਂ, ਇੱਕ ਸਮੇਂ ਇਸ਼ਨਾਨ ਨਾ ਹੋਵੇ ਮੈਲ ਨਿਕਲਦੀ ਹੈ। ਮੱਜਾ ਰੁਦਰ ਦੁਰਗੰਧਾ, ਮੱਜਾ ਨਾਮ ਹੈ ਸਾਧ ਸੰਗਤ ਜੀ ਆ ਜਿਹੜੀ ਪਸ ਹੁੰਦੀ ਹੈ ਸਰੀਰ ਦੇ ਵਿੱਚ। ਰੁਦਰ ਨਾਮ ਹੈ ਖੂਨ ਦਾ।
ਇਹ ਦੋਨੇ ਹੀ ਦੁਰਗੰਧੀ ਛੱਡਦੇ ਆ। ਨਾਨਕ ਅਥ ਗਰਬੇਣ ਅਗਿਆਨਣੋ, ਕਹਿੰਦੇ ਬੰਦਾ ਅਗਿਆਨਤਾ ਦੇ ਵਿੱਚ, ਹੰਕਾਰ ਦੇ ਵਿੱਚ, ਆਪਣੇ ਆਪ ਦੇ ਵਿੱਚ ਗਰਬ ਕਰਦਾ, ਗੁਮਾਨ ਕਰਦਾ। ਜਿਹੜਾ ਸ਼ੀਸ਼ਾ ਗੁਰਬਾਣੀ ਨੇ, ਗੁਰੂ ਨੇ ਤੁਹਾਨੂੰ ਦਿਖਾਣਾ ਹੈ, ਉਹ ਸ਼ੀਸ਼ਾ ਤੁਸੀਂ ਦੇਖ ਨਹੀਂ ਸਕਦੇ ਆਪਣੇ ਆਪ ਤੋਂ। ਜਿਹ ਸਿਰ ਰਚ ਰਚ ਬੰਧਤ ਪਾਗ, ਕਹਿੰਦੇ ਜਿਹੜੇ ਸਿਰ ਤੇ ਬੰਨ੍ਹਦਾ ਹੈ, ਇਹ ਜਦੋਂ ਹੋਣਾ ਸਮਾਂ, ਕਹਿੰਦੇ ਉਹ ਮਹਾ ਭਗਤ ਕਬੀਰ ਜੀ ਨੇ ਦੇਖਿਆ ਨਾ, ਉਹਨੂੰ ਸਮਝਾਇਆ। ਉਹ ਕਹਿੰਦੇ ਕਾਹਨੂੰ ਸ਼ੀਸ਼ੇ ਅੱਗੇ ਖੜਿਆ ਰਹਿਣਾ, ਛੱਡ ਦੇ ਇਹਨੂੰ, ਬਾਹਲਾ ਨਹੀਂ ਦੇਖੀਦਾ ਹੁੰਦਾ। ਕਿਉਂਕਿ ਗੁਰਬਾਣੀ ਦੇ ਬਚਨ ਨਾ, ਦਸ ਬਾਲ ਤਣ ਵੀਸ ਰਵਣ ਤੀਸਾਂ ਕਾ ਸੁੰਦਰ ਕਹਾਵੇ। ਤੇ ਜਿਹੜੀ ਸੁੰਦਰਤਾ ਹੈ, ਉਹ ਸੁੰਦਰਤਾ ਤਾਂ ਕੁਛ ਹੋਰ ਚੀਜ਼ ਹੈ, ਸਰੀਰ ਦੀ ਕੋਈ ਸੁੰਦਰਤਾ ਨਹੀਂ। ਸੁੰਦਰਤਾ ਤਾਂ ਸਾਧ ਸੰਗਤ ਜੀ ਅੰਦਰਲੀ ਆਤਮਾ ਤੋਂ ਹੈ, ਜੇ ਉਹਦੇ ਕੋਲੇ ਸ਼ਬਦ ਹੈ, ਜੇ ਉਹਦੇ ਕੋਲੇ ਪਰਮੇਸ਼ਰ ਦਾ ਨਾਮ। ਬਾਕੀ ਸਭ ਕੁਝ ਤਾਂ ਜਾਣ ਵਾਲੀ ਚੀਜ਼ ਹੈ ਹੀ ਨਹੀਂ ਇੱਥੋਂ, ਸਭ ਇੱਥੇ ਦਾ ਹੀ ਹੈ। ਜਾਣੋ ਸਤ ਹੋਵੰਤੋ ਮਰਣੋ, ਮਹਾਰਾਜ ਸਮਝਾਉਂਦੇ ਆ, ਕਹਿੰਦੇ ਸੱਚ ਜਾਣ, ਹੋਣੀ ਨੇ ਇੱਕ ਦਿਨ ਖਤਮ ਕਰ ਦੇਣਾ, ਨਾਸ ਕਰ ਦੇਣਾ। ਜਾਣੋ ਸੰਤ ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਨ ਮਿਥਿਆ। ਜੋ ਵੀ ਦਿਖ ਰਿਹਾ ਹੈ ਸਭ ਮਿਥਿਆ। ਕਿੰਨੀ ਉੱਚੀ ਸੁਰਤ ਦੇ ਮਾਲਕ ਹੋਣਗੇ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਂਪੁਰਖ। ਨਾਸ਼ਵਾਨ ਸੰਸਾਰ ਨੂੰ ਦਿਖਾ ਦਿੰਦੇ ਸੀ ਵੀ ਕੁਛ ਵੀ ਨਹੀਂ ਹੈਗਾ, ਇਹ ਕੀ ਹੈ। ਅਸਲ ਨਾਲ ਜੁੜ, ਅਸਲ ਨਾਲ, ਨਕਲ ਨਾਲ ਕੀ ਜੁੜਨਾ। ਪਰਛਾਵਿਆਂ ਨਾਲ ਵੀ ਕੋਈ ਮੋਹ ਕਰਦਾ ਹੁੰਦਾ। ਸੰਸਾਰ ਤਾਂ ਪਰਛਾਵਾਂ। ਨਿਰੰਕਾਰ ਨਿਰਵਿਕਾਰ ਨਿਰਲੰਭ, ਆਦ ਅਨੀਲ ਅਨਾਦ ਅਸੰਭ, ਤਾਂ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨਾ ਪਾਵਤ ਬੇਦਾ। ਗੁਰਬਾਣੀ ਤੋਂ ਸਮਝਾਂਗੇ ਤਾਂ ਗੱਲ ਸਮਝ ਆਊਗੀ। ਅਧੂਰਿਆਂ ਦੇ ਮਗਰ ਲੱਗੇ ਜਾਂ ਇੱਧਰ ਉੱਧਰ ਜਿੱਥੇ ਦੇਖਿਆ ਉੱਥੇ ਮੱਥਾ ਟੇਕ ਤਿਆ, ਕਦੇ ਉਹਦੀ ਖੀਰ ਚੱਕ, ਕਦੇ ਉਹਦੀ ਖੀਰ ਚੱਕ, ਐ ਨਹੀਂ ਕੁਛ ਬਣਨਾ।
ਕਿਉਂਕਿ ਸਾਡਾ ਸਿਰ ਜਿਹੜਾ ਇਹ ਰੈਡੀਮੇਡ ਹੈ, ਇਹਨੂੰ ਜਿੱਥੇ ਮਰਜ਼ੀ ਰੱਖ ਦਿਓ। ਸਾਨੂੰ ਅਸੀਂ ਸੈਲਫਿਸ਼ ਇਨਸਾਨ ਹਾਂ। ਸੰਗਤ ਤਾਂ ਕੋਈ ਬਿਰਲਾ ਕਰਦਾ ਹੈ। ਜਿਹਨੂੰ ਸੰਗਤ ਪ੍ਰਾਪਤ ਹੋ ਗਈ, ਕੀਰਤ ਸਾਥ ਚਲੰਤੋ ਭਣੰਤ ਨਾਨਕ ਸਾਧ ਸੰਗੇਣ। ਜਿਹੋ ਜੀ ਸੰਗਤ ਜਿਹੜਾ ਕਰਦਾ। ਇੱਕ ਤੋਤੇ ਵੇਚਦਾ ਫਿਰਦਾ ਸੀ, ਉਹ ਕਹਿੰਦਾ ਇੱਕ ਤੋਤਾ ਇਹ ਪੰਜ ਰੁਪਈਏ ਦਾ, ਆਹ ਤੋਤਾ ਪੰਜ ਸੌ ਰੁਪਏ ਦਾ। ਫਿਰ ਨਾਲ ਉਹਦੇ ਦੂਜੀ ਗੱਲ ਕਹਿੰਦਾ ਸੀ, ਇਹ ਪੰਜ ਰੁਪਈਆਂ ਦਾ ਵੀ ਮਹਿੰਗਾ ਹੈ ਤੇ ਇਹ ਪੰਜ ਸੌ ਦਾ ਵੀ ਸਸਤਾ ਹੈ, ਲੈਣਾ ਜਿਹੜਾ ਮਰਜ਼ੀ ਲੈ ਲਓ। ਉਹ ਕਿਸੇ ਨੇ ਪੁੱਛਿਆ ਵੀ ਕੀ ਗੱਲ ਪੰਜ ਰੁਪਏ ਤੋਤੇ ਦਾ ਦੋਨੇ ਹਰੇ ਹੀ ਦਿਖਦੇ ਆ, ਸਾਰੇ ਇੱਕੋ ਜਿਹੇ ਨੇ, ਪਿੰਜਰਾ ਵੀ ਤੈਨੇ ਇੱਕੋ ਜਿਹਾ ਰੱਖਿਆ, ਇਹਦਾ ਕੀ ਕਾਰਨ ਹੈ ਵੀ ਤੂੰ ਇਹਨੂੰ ਪੰਜ ਰੁਪਏ? ਬਹੁਤ ਵੱਡੇ ਡੂੰਘਾਈ ਦੇ ਅਰਥ ਹੁੰਦੇ ਨੇ ਜਦੋਂ ਕੋਈ ਅਭਿਆਸੀ ਇਸ ਗੱਲ ਨੂੰ ਸੁਣਦਾ। ਸਾਨੂੰ ਤਾਂ ਇੱਕ ਕੰਨ ਚੋਂ ਸੁਣਨੀ ਆ, ਦੂਜੇ ਚੋਂ ਨਿਕਲ ਜਾਣਾ, ਪਰ ਜਿਹੜਾ ਕੋਈ ਅਭਿਆਸੀ ਹੁੰਦਾ, ਜਿਹੜੀ ਕੋਈ ਸੁਰਤ ਸ਼ਬਦ ਨਾਲ ਜੁੜੀ ਹੁੰਦੀ ਹੈ, ਜਦ ਉਹਦੇ ਹਿੱਸੇ ਬਚਨ ਆਉਂਦੇ ਨੇ ਨਾ, ਫੇਰ ਪਤਾ ਲੱਗਦਾ। ਉਹ ਕਹਿੰਦਾ ਪੰਜ ਰੁਪਏ ਦਾ ਕਿਉਂ ਮਹਿੰਗਾ ਹੈ? ਕਹਿੰਦਾ ਠੇਕੇ ਤੋਂ ਲਿਆਇਆ, ਗਾਲਾਂ ਹੀ ਕੱਢਦਾ। ਤੋਤੇ ਨੇ ਗਾਲਾਂ ਸਿੱਖੀਆਂ ਹੋਈਆਂ ਨੇ, ਸਵੇਰ ਤੋਂ ਸ਼ਾਮ ਤੱਕ ਗਾਲਾਂ ਹੀ ਕੱਢਣੀਆਂ ਨੇ ਇਹਨੇ। ਆ ਬਾਬਾ ਜੀ ਮਹਾਂਪੁਰਖ ਬਾਬਾ ਚਮਕੌਰ ਸਿੰਘ ਜੀ ਇਹੀ ਦੱਸ ਰਹੇ ਸੀ ਨਾ ਵੀ ਸੰਗਤ ਦਾ ਕੀ ਅਸਰ ਹੁੰਦਾ। ਸੰਗਤ ਇਹ ਤਾਰ ਦਿੰਦੀ ਹੈ। ਕਹਿੰਦਾ ਇਹ ਪੰਜ ਸੌ ਦਾ ਕਿਵੇਂ ਸਸਤਾ ਹੈ? ਕਹਿੰਦਾ ਇਹ ਮੰਦਰ ਚੋਂ ਲਿਆਂਦਾ ਹੈ, ਰਾਮ ਰਾਮ ਕਰਦਾ ਸਾਰਾ ਦਿਨ, ਸਵੇਰ ਤੋਂ ਉੱਠ ਕੇ ਜਦ ਦੇਹਲੀ ਦੇ ਕੋਲੇ ਤੂੰ ਜਾਏਗਾ ਤੈਨੂੰ ਕਹੇਗਾ ਰਾਮ ਰਾਮ ਜੀ, ਮਿੱਠੀ ਆਵਾਜ਼ ਹੁੰਦੀ ਹੈ ਪੰਛੀ ਦੀ। ਉਹ ਪੰਜ ਸੌ ਦਾ ਵੀ ਸਸਤਾ ਹੈ। ਸੰਤ ਬਾਬਾ ਨਾਹਰ ਸਿੰਘ ਜੀ ਜਿਨ੍ਹਾਂ ਨੇ ਸੰਤ ਬਾਬਾ ਕਿਰਪਾਲ ਸਿੰਘ ਜੀ ਦੀ ਸੰਗਤ ਕੀਤੀ, ਤਰ ਗਏ। ਤੇ ਜਦੋਂ ਕਹਿੰਦੇ ਸੀ, ਕਹਿੰਦੇ ਜਦੋਂ ਅੰਮ੍ਰਿਤ ਦਾ ਸਮਾਂ ਆਇਆ ਅੰਮ੍ਰਿਤ ਛਕਾਉਣਾ ਸੀ, ਮੇਰਾ ਖਿਆਲ ਸ਼ਾਇਦ ਖੇੜੀ ਪਿੰਡੇ ਸੰਤ ਬਾਬਾ ਕਿਰਪਾਲ ਸਿੰਘ ਜੀ ਅੰਮ੍ਰਿਤ ਸੰਚਾਰ ਕਰਦੇ ਹੁੰਦੇ ਸੀ। ਜਿਹੜੇ ਪਿੰਡ ਜਾਣਾ, ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਅਖੰਡ ਪਾਠ ਸਹਿਜ ਪਾਠ ਦੇ ਪ੍ਰਵਾਹ ਚਲਾਉਣੇ, ਸਿੰਘਾਂ ਨੇ ਪਾਠ ਕਰਨੇ, ਸਵੇਰੇ ਆਸਾ ਦੀ ਵਾਰ ਦਾ ਕੀਰਤਨ ਹੋਣਾ, ਸ਼ਾਮ ਛੈਬਰਾਂ ਲੱਗ ਜਾਂਦੀਆਂ ਸੀ। ਸਾਡੇ ਤੇ ਸੰਗਤ ਦਾ ਅਸਰ ਹੁੰਦਾ। ਜਿਵੇਂ ਪਾਣੀ ਦਰਵੀ ਭੂਤ ਹੈ, ਪਾਣੀ ਤੇ ਉਹਦਾ ਆਪਣਾ ਰੰਗ ਕੋਈ ਨਹੀਂ, ਜਿਹੋ ਜਿਹੇ ਰੰਗ ਚ ਪਾਉਂਗੇ। ਆ ਦੇਖੋ ਹੁਣ ਵਿਚਾਰ ਚੱਲ ਰਹੀ ਹੈ, ਆਪ ਜੀ ਵਿਚਾਰ ਸੁਣ ਰਹੇ ਹੋ, ਜਿਹੋ ਜਿਹਾ ਮਨ ਵਿਚਾਰਾਂ ਸੁਣੇਗਾ ਉਹੋ ਜਿਹਾ ਹੀ ਬਣ ਜਾਏਗਾ। ਪਾਣੀ 'ਚ ਕਾਲਾ ਰੰਗ ਪਾ ਦੋ ਕਾਲਾ ਹੋ ਜੂ, ਪੀਲਾ ਰੰਗ ਪਾ ਦੋ ਪੀਲਾ ਹੋ ਜੂ, ਚਿੱਟਾ ਪਾ ਦੋ, ਉਹ ਦਰਵੀ ਭੂਤ ਹੈ। ਇਸੇ ਤਰ੍ਹਾਂ ਮਨ ਹੈ, ਜੋ ਜੈਸੀ ਸੰਗਤ ਕਰੈ ਸੋ ਤੈਸੋ ਫਲ ਪਾਏ, ਉਹਨੂੰ ਉਹੋ ਜਿਹਾ ਹੀ ਫਲ ਪ੍ਰਾਪਤ ਹੋ ਜਾਣਾ। ਤੇ ਜਦੋਂ ਅੰਮ੍ਰਿਤ ਸੰਚਾਰ ਰੱਖਿਆ, ਸੰਤ ਬਾਬਾ ਕਿਰਪਾਲ ਸਿੰਘ ਜੀ ਨੂੰ ਸੰਗਤ ਕਹਿੰਦੀ ਵੀ ਨਾਹਰ ਸਿੰਘ ਬੰਦਾ ਬਣ ਜੂ? ਨਾਹਰ ਸਿੰਘ ਨਹੀਂ ਬੰਦਾ ਬਣ ਸਕਦਾ। ਮਹਾਂਪੁਰਖੋ ਖੁੰਡ ਚ ਅੰਮ੍ਰਿਤ ਪਾ ਦਿਓ, ਅਸੀਂ ਸਮਝ ਲਾਂਗੇ ਵੀ ਹਰਾ ਹੋ ਜਾਏਗਾ, ਪਰ ਨਾਹਰ ਸਿੰਘ ਨੂੰ ਨਹੀਂ ਅੰਮ੍ਰਿਤ ਛਕ, ਜੇ ਨਾਹਰ ਸਿੰਘ ਅੰਮ੍ਰਿਤ ਛਕੂਗਾ ਅਸੀਂ ਨਹੀਂ ਛਕਣਾ ਅੰਮ੍ਰਿਤ। ਮਹਾਂਪੁਰਖ ਕਿਉਂਕਿ ਸੰਗਤ ਨੂੰ ਜਿਹੜੇ ਇੱਕੀ ਵੀਸਵੇਂ ਸਮਝਦੇ ਆ, ਸੰਗਤ ਵੱਡੀ ਹੈ, ਗੁਰੂ ਦੀ ਸੰਗਤ ਗੁਰੂ ਨੇ ਆਪਣੇ ਨਾਲੋਂ ਵੱਡੀ ਰੱਖੀ ਹੈ, ਇੱਕੀ ਵੀਸਵੇਂ। ਤੇ ਮਹਾਂਪੁਰਖਾਂ ਨੇ ਗਲ 'ਚ ਪੱਲਾ ਪਾਇਆ ਹੋਇਆ, ਦੋਏ ਹੱਥ ਜੋੜ ਕੇ ਨਿਮਰਤਾ ਦੇ ਨਾਲ ਬੇਨਤੀ ਕਰਦਿਆਂ ਹੋਇਆਂ ਅੱਖਾਂ ਦੇ ਛੱਪਰ ਗੇਰ ਲਏ। ਕਹਿੰਦੇ ਸਾਧ ਸੰਗਤ ਜੀ, ਕੀ ਪਤਾ ਇਹੀ ਤਰਜੇ, ਕੀ ਪਤਾ ਇਹੀ ਤਰਜੇ। ਚਲੋ ਸੰਗਤ ਨੇ ਬਚਨ ਮੰਨਿਆ, ਅੰਮ੍ਰਿਤ ਛਕ ਲਿਆ। ਮਹਾਂਪੁਰਖਾਂ ਕੋਲੇ ਜਦੋਂ ਕਲਿਆਣ ਜਾਣਾ ਨਾ, ਉਨਾਨਵੇਂ ਦੇ ਨੇੜੇ ਮਹਾਂਪੁਰਖਾਂ ਨੇ ਆ ਹੁਣ ਇਹੀ ਬਰਸੀ ਆਪਾਂ ਮਨਾ ਰਹੇ ਹਾਂ, ਛੱਬੀਵੀਂ ਬਰਸੀ। ਉਹ ਆਪ ਬੜੇ ਮਖੌਲੀਏ ਸੀ ਮਹਾਂਪੁਰਖ, ਕਿਉਂਕਿ ਸੰਤ ਬਾਬਾ ਕਿਰਪਾਲ ਸਿੰਘ ਜੀ ਨੂੰ ਉਹਨਾਂ ਨੇ ਕਿਹਾ ਹੋਇਆ ਸੀ ਵੀ ਸਾਨੂੰ ਭਾਈ ਇੱਕ ਸਮਾਂ ਹਸਾ ਦਿਆ ਕਰ।
ਬਾਬਾ ਨਾਹਰ ਸਿੰਘ ਜੀ ਕੋਈ ਨਾ ਕੋਈ ਐਸਾ ਬਚਨ ਕਰ ਦੇਣਾ ਉਹਨਾਂ ਨੇ ਤੇ ਮਹਾਂਪੁਰਖ ਖੁਸ਼ ਹੋ ਜਾਂਦੇ ਸੀ। ਸੰਗਤਾਂ ਦਾ ਭਲਾ ਕਰਨਾ ਆਪਣੇ ਤੇ ਕਸ਼ਟ ਸਹਿ ਕੇ, ਕਿਸੇ ਦਾ ਭਲਾ ਕਰਨਾ ਸੌਖਾ ਹੈ? ਅਰਦਾਸ ਕਰਨੀ ਕਿਸੇ ਦੀ ਸੌਖੀ ਹੈ? ਸਾਧ ਸੰਗਤ ਜੀ, ਉਹ ਐਸੇ ਮਹਾ, ਕਿਉਂਕਿ ਉਹਨਾਂ ਦੇ ਕਨੈਕਸ਼ਨ ਜੁੜੇ ਹੋਏ ਆ। ਮਹਾਂਪੁਰਖ ਦੱਸਿਆ ਕਰਦੇ ਸੀ, ਕਹਿੰਦੇ ਦੋ ਤਰ੍ਹਾਂ ਦੇ ਰਾਹ ਨੇ, ਇੱਕ ਪ੍ਰਵਿਰਤੀ ਹੈ, ਇੱਕ ਨਿਰਵਿਰਤੀ ਹੈ। ਸੰਤ ਬਾਬਾ ਕਿਰਪਾਲ ਸਿੰਘ ਜੀ ਦਾ ਜੋ ਸੰਪਰਦਾਇ ਹੈ, ਇਹ ਨਿਰਵਿਰਤੀ ਪੱਖ ਵਾਲੀ ਹੈ, ਪ੍ਰਵਿਰਤੀ ਨਹੀਂ ਹੈ। ਨਿਆਰੇ ਰਹਿਣਾ, ਵੱਖਰੇ ਰਹਿਣਾ। ਤੇ ਸੰਤ ਬਾਬਾ ਨਾਹਰ ਸਿੰਘ ਜੀ ਆਪ ਕਿਹਾ ਕਰਦੇ, ਕਹਿੰਦੇ ਮੈਂ ਦੱਸਾਂ ਜਦੋਂ ਮੈਂ ਤੁਹਾਨੂੰ ਸੁਣਾਉਣਾ, ਕਹਿੰਦੇ ਜਿੱਥੋਂ ਹੀਰ ਜੰਮੀ ਸੀ, ਭਗਤੀ ਰੂਪੀ ਹੀਰ ਮੇਰੇ ਅੰਦਰ ਜੰਮੀ ਸੀ। ਫਿਰ ਉਹਨਾਂ ਨੇ ਸੁਣਾਣੇ ਆਪਣੇ ਮੁਖੋਂ ਜਿਹੜੇ ਉਹ ਬਚਨ ਸੁਣਾਉਂਦੇ ਹੁੰਦੇ ਸੀ। ਸਾਧ ਸੰਗਤ ਜੀ, ਸਾਧੂ ਕਹਿੰਦੇ ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੇ ਜੋ ਪੇਖੈ ਆਖੀ। ਸੰਤ ਬਾਬਾ ਕਿਰਪਾਲ ਸਿੰਘ ਜੀ ਰੱਬ ਸੀ, ਰੱਬ ਅਕਾਲ ਪੁਰਖ ਦੇ ਰੂਪ ਆਏ ਹੋਏ ਸੀ, ਜਿਹੜੇ ਆਪ ਸੰਗਤ ਦੇ ਵਿੱਚ ਕਹਿੰਦੇ ਸਾਧ ਸੰਗਤ ਜੀ ਸਾਨੂੰ ਇੱਕ ਕੋੜੀ ਰੋਜ਼ ਬਖਸ਼ਣ ਦਾ ਹੁਕਮ ਹੈ, ਕਿਉਂਕਿ ਪਾਪਾਂ ਕਰਕੇ ਹੀ ਦੁੱਖ ਲੱਗਦੇ ਨੇ ਨਾ। ਜੈ ਤਨ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਰੋਗੀ ਕਦੋਂ ਹੋ ਜਾਂਦੇ ਐ? ਜਦੋਂ ਸਾਧ ਸੰਗਤ ਜੀ ਅਸੀਂ ਭੁੱਲ ਜਾਂਦੇ ਆਂ, ਉਸ ਦਿੱਤੇ ਹੋਏ ਦੀਆਂ ਦਾਤਾਂ ਨਾਲ ਪਿਆਰ ਪਾ ਕੇ ਦਾਤੇ ਨੂੰ ਭੁਲਾ ਦਿੰਦੇ ਹਾਂ। ਸੰਤਾਂ ਮਹਾਂਪੁਰਖਾਂ ਨੇ ਯਾਦ ਕੀਤਾ, ਪਹਿਲਾਂ ਜਾ ਕੇ ਦਰਸ਼ਨ ਦਿੱਤੇ। ਦਮਦਮਾ ਸਾਹਿਬ ਗਏ ਵਿਸਾਖੀ ਤੇ ਬਾਬਾ ਨਾਹਰ ਸਿੰਘ ਜੀ, ਸਰੋਵਰ 'ਚ ਜਾ ਕੇ ਚੁੱਭੀ ਮਾਰੀ, ਇਸ਼ਨਾਨ ਕੀਤਾ, ਬਾਹਰ ਨਿਕਲੇ, ਦੇਖਿਆ ਸੰਤ ਬਾਬਾ ਕਿਰਪਾਲ ਸਿੰਘ ਜੀ ਪੌੜੀਆਂ ਦੇ ਉੱਪਰ ਖੜੇ ਆ, ਇੱਕ ਹੱਥ 'ਚ ਕਿਰਪਾਨ ਹੈ। ਬਾਬਾ ਪੂਰਨ ਸਿੰਘ ਜੀ ਸੁਣਾਇਆ ਕਰਦੇ ਸੀ। ਉਹਨਾਂ ਵਿੱਚੋਂ ਝਲਕ, ਕਿਉਂਕਿ ਪੁੱਤ ਤੋਂ ਹੀ ਪਤਾ ਲੱਗਦਾ ਵੀ ਇਹਦਾ ਬਾਪ ਕਿਹੋ ਜਿਹਾ ਹੋਊਗਾ। ਧੰਨ ਸੀ ਮਹਾਂਪੁਰਖ।
ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਂਪੁਰਖਾਂ ਨੇ ਬਾਬਾ ਨਾਹਰ ਸਿੰਘ ਜੀ ਨੂੰ ਪਹਿਲਾਂ ਦਰਸ਼ਨ ਦਿੱਤੇ, ਖਿੱਚ ਪਈ, ਕਹਿੰਦੇ ਮੈਂ ਅੰਦਰ ਕੀਰਤਨ ਵੀ ਸੁਣਿਆ, ਮਨ ਨਾ ਲੱਗੇ। ਦਮਦਮਾ ਸਾਹਿਬ ਨਾਲ ਗਿਆ ਸੀ ਜਿਹਦੇ, ਉਹਨੂੰ ਵੀ ਨਾਲ ਲਿਆ, ਰਾਏਕੋਟ ਆ ਗਏ। ਕਹਿੰਦੇ ਫੇਰ ਸੁਨੇਹਾ ਆ ਗਿਆ ਮਹਾਂਪੁਰਖਾਂ ਦਾ ਵੀ ਯਾਦ ਕਰਦੇ ਐ। ਜਦ ਮੈਂ ਮਹਾਂਪੁਰਖਾਂ ਕੋਲੇ ਪਹੁੰਚਿਆ, ਬਾਬਾ ਨਾਹਰ ਸਿੰਘ ਜੀ ਕਹਿੰਦੇ ਕੋਲੇ ਇੱਕ ਐਲੀਸ਼ੇਸ਼ਨ ਕੁੱਤੀ ਸੀ ਉਹਨਾਂ ਦੇ ਕੋਲੇ ਸੀ। ਬਾਬਾ ਨਾਹਰ ਸਿੰਘ ਜੀ ਬੈਠੇ ਐ ਤਖਤ ਤੇ ਸੁਭਾਇਮਾਨ ਹੈ ਬਾਬਾ ਕਿਰਪਾਲ ਸਿੰਘ ਜੀ। ਬਾਬਾ ਨਾਹਰ ਸਿੰਘ ਜੀ ਕੋਲੇ ਜਾ ਕੇ ਬੈਠ ਗਏ, ਅੱਖਾਂ ਦੇ ਛੱਪਰ ਗੇਰੇ ਹੋਏ ਐ। ਕਹਿੰਦੇ ਨਾਹਰ ਸਿਆਂ ਸਾਡਾ ਕੋਈ ਬਚਨ ਨਹੀਂ ਮੰਨਦਾ। ਪਸ਼ੂ ਤਾਂ ਅਜੇ ਬਚਨ ਮੰਨ ਲੈਂਦੇ ਆ ਸਾਡਾ, ਪਰ ਬੰਦੇ, ਕਿਉਂਕਿ ਬੰਦਾ ਗਿਆਨਵਾਨ ਹੈ ਨਾ, ਸਾਡਾ ਆਪਣਾ ਗਿਆਨ ਸਾਡੇ ਵਾਸਤੇ ਦੁਖਦਾਈ ਹੈ। ਜਿੰਨਾ ਅਸੀਂ ਗਿਆਨ ਦਾ ਪੰਡ ਚੱਕੀ ਫਿਰਦੇ ਆ ਨਾ, ਇਹੀ ਸਾਡੇ ਵਾਸਤੇ ਦੁਖਦਾਈ ਹੈ। ਜਿਨ੍ਹਾਂ ਨੇ ਤਿੰਨ ਗੁਣਾਂ ਦੀ ਪੰਡ ਤਾਰਤੀ, ਰੱਖਤੀ ਸੰਤਾਂ ਅੱਗੇ, ਉਹ ਬਣ ਗਏ। ਉਹਨਾਂ ਨੂੰ ਮਹਾਂਪੁਰਖ ਤਾਰ ਦਿੰਦੇ ਆ, ਕਿਉਂਕਿ ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਕਹਿੰਦੇ ਚੌਂਪੀ ਸੀ ਉਸ ਕੁੱਤੀ ਦਾ ਨਾਮ, ਜਿਵੇਂ ਮਹਾਂਪੁਰਖਾਂ ਤੋਂ ਸੁਣਿਆ। ਕਹਿੰਦੇ ਚੌਂਪੀਏ ਇਸ਼ਨਾਨ ਕੀਤਾ ਅੱਜ? ਉਹ ਕੁੱਤੀ ਨੇ ਮਹਾਂਪੁਰਖਾਂ ਵੱਲ ਦੇਖਿਆ, ਕਹਿੰਦੇ ਨਹੀਂ ਕੀਤਾ। ਕਹਿੰਦੇ ਜਾ ਫਿਰ ਸਰੋਵਰ 'ਚ ਇਸ਼ਨਾਨ ਕਰਕੇ ਆ। ਉਹ ਜਦੇ ਗਈ, ਜਾ ਕੇ ਚੁੱਭੀ ਮਾਰੀ, ਆਪਣੇ ਵਾਲ ਛੰਡੇ, ਆ ਕੇ ਮਹਾਂਪੁਰਖਾਂ ਦੇ ਕੋਲ ਬੈਠ ਗਈ। ਬਾਬਾ ਨਾਹਰ ਸਿੰਘ ਜੀ ਦੇਖਦੇ ਰਹੇ, ਦੇਖਿਆ, ਕਹਿੰਦੇ ਸੰਤ ਬਾਬਾ ਕਿਰਪਾਲ ਸਿੰਘ ਜੀ ਕਹਿੰਦੇ ਬਚਨ ਮੰਨ ਲੇਗਾ? ਚਾਲੀ ਦਿਨ ਦਾ, ਵੈਸੇ ਇਤਿਹਾਸ ਵਿੱਚ ਅੱਠ ਮਹੀਨੇ ਵੀ ਲਿਖਿਆ, ਮਹਾਂਪੁਰਖ ਸੇਵਾ ਕਰਦੇ ਰਹੇ। ਮਹਾਂਪੁਰਖਾਂ ਤੋਂ ਸੁਣਿਆ ਵੀ ਚਾਲੀ ਦਿਨ ਲੰਗਰ ਦੀ ਸੇਵਾ ਕਰਦੇ ਨਾਹਰ ਸਿਆਂ, ਕਿਉਂਕਿ ਸੰਗਤਾਂ ਦੇ ਤੱਪੜ ਝਾੜੇ ਹੋਏ, ਸੰਗਤਾਂ ਦੇ ਜੂਠੇ ਭਾਂਡੇ ਮਾਂਜੇ ਹੋਏ, ਵੋਕਰ ਦਿੱਤਾ ਹੋਇਆ, ਇਹਦੇ ਨਾਲ ਸਾਡਾ ਅੰਦਰਲਾ ਅੰਤঃਕਰਨ ਸਾਫ਼ ਹੁੰਦਾ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਨਾਮ ਵਾਲੇ ਸਾਧੂ ਨੇ ਅੰਦਰੋਂ ਧੋਣਾ।
ਕਿਉਂਕਿ ਉਹਨੂੰ ਪਤਾ ਨਾ ਬਿਮਾਰੀ ਦਾ, ਡਾਕਟਰ ਨੂੰ ਪਤਾ ਹੁੰਦਾ ਬਿਮਾਰੀ ਦਾ ਇਲਾਜ। ਸਾਡੀ ਬਿਮਾਰੀ ਹਉਮੈ ਰੋਗ ਮਾਨੁਖ ਕੋ ਦੀਨਾ, ਅੰਦਰੋਂ ਰੋਗ ਖਤਮ ਕਰਦਾ। ਸਤ ਬਚਨ ਜੀ, ਇੱਕ ਲੱਤ ਦੇ ਭਾਰ ਸੰਤ ਬਾਬਾ ਨਾਹਰ ਸਿੰਘ ਜੀ ਨੇ ਲੰਗਰ ਦੀ ਸੇਵਾ ਕੀਤੀ ਹੈ। ਸੇਵਾ ਨੇ ਤਾਰਿਆ, ਸੇਵਾ ਕਰਨ ਵਾਲਿਆਂ ਨੂੰ ਮਹਾਰਾਜ ਨੇ ਗੁਰਤਾ ਗੱਦੀ ਬਖਸ਼ਤੀ। ਸੇਵਾ ਵਿੱਚ ਤਾਕਤ ਹੈ, ਚਤਰਾਈਆਂ 'ਚ ਤਾਕਤ ਹੈ, ਹਿਕਮਤਾਂ 'ਚ ਕੋਈ ਤਾਕਤ ਹੈ, ਕੋਈ ਨਹੀਂ ਪੁੱਛਦਾ। ਥੋੜਾ ਜਿਹਾ ਟਾਈਮ ਹੁੰਦਾ ਬਸ, ਉਦੋਂ ਬਾਅਦ ਕੋਈ ਨਹੀਂ ਪੁੱਛਦਾ ਫਿਰ। ਇਸ ਕਰਕੇ ਫਿਰ ਮਹਾਂਪੁਰਖ ਗਏ ਹਰਮੰਦਰ ਸਾਹਿਬ। ਹਰਮੰਦਰ ਸਾਹਿਬ ਜਦੋਂ ਪੈਦਲ ਯਾਤਰਾ ਕੀਤੀ, ਸਾਧ ਸੰਗਤ ਜੀ ਉੱਥੇ ਗਏ, ਪਹੁੰਚੇ। ਮਹਾਂਪੁਰਖ ਕਹਿੰਦੇ, ਨਾਹਰ ਸਿਆਂ ਲੈ ਤੇਰਾ ਹੁਣ ਸਮਾਂ ਹੋ ਗਿਆ, ਤੂੰ ਹੁਣ ਜਿੱਥੇ ਮਰਜ਼ੀ ਰਹਿਣਾ ਰਹਿ, ਗੁਰੂ ਤੇਰੇ ਅੰਗ ਸੰਗ ਰਹੂਗਾ। ਕਿਉਂਕਿ ਜਿਹਦੇ ਬਣਦੇ ਆ ਨਾ ਆਪਾਂ, ਉਹ ਵੀ ਬਣਦਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ। ਅੱਗੇ ਹੋ ਕੇ ਲੈਂਦੇ ਆ ਮਹਾਰਾਜ, ਆਪ ਸਾਂਭਦੇ ਆ ਆਪਣਿਆਂ ਨੂੰ। ਇਹ ਨਹੀਂ ਹੈ ਵੀ ਬਾਂਹ ਛੱਡ ਦਿੰਦੇ ਆ। ਅਸੀਂ ਬਾਂਹ ਛਡਾ ਕੇ ਭਾਵੇਂ ਭੱਜੀ ਜਾਈਏ, ਪੁੱਤ ਭਾਵੇਂ ਕਪੁੱਤ ਹੋ ਜੇ, ਮਾਪੇ ਕਦੇ ਕਮਾਪੇ ਨਹੀਂ ਹੁੰਦੇ। ਕਹਿੰਦੇ ਲੈ ਨਾਹਰ ਸਿਆਂ, ਜਿੱਥੇ ਕਹਿੰਦੇ ਮਹਾਂਪੁਰਖੋ ਮੈਂ ਹੁਣ ਕਿੱਥੇ ਜਾਣਾ, ਮੈਂ ਤਾਂ ਤੁਹਾਡੇ ਜੋਗਾ ਹੀ ਰਹਿ ਗਿਆ ਬਸ, ਹੁਣ ਨਹੀਂ ਜਾਣਾ ਕਿਤੇ ਵੀ, ਇੱਧਰ ਤਾਂ ਕਲਯੁੱਗ ਖਾਂਦਾ, ਤੁਹਾਡੇ ਚਰਨਾਂ 'ਚ ਹੀ ਰਹਿਣਾ। ਮਹਾਂਪੁਰਖ ਕਹਿੰਦੇ ਉਹ ਗੁੰਮਜ ਵੱਲ ਦੇਖ ਨਾਹਰ ਸਿਆਂ, ਉਹ ਗੁੰਮਜ ਤੇ ਜਿਹੜੇ ਕਬੂਤਰ ਬੈਠੇ ਆ ਨਾ ਕਬੂਤਰ, ਇਹ ਸਾਰੀ ਪੁਜਾਰੀ ਹੈ, ਇਹ ਮਾਰ ਮਾਰ ਕੇ ਇੱਥੇ ਹੀ ਜੰਮੀ ਜਾਂਦੇ ਆ, ਇੱਥੇ ਹੀ ਫੇਰ ਆਈ ਜਾਂਦੇ ਆ, ਗੇੜੇ ਖਾਈ ਜਾਂਦੇ ਆ। ਤੂੰ ਜੇ ਗੁਰੂ ਘਰ ਰਹਿਣਾ ਫਿਰ ਇਹੋ ਜਿਹਾ ਨਾ ਬਣੀ, ਸੇਵਕਾਂ ਦਾ ਸੇਵਕ ਬਣ ਕੇ ਰਹੀਂ। ਜੇ ਗੁਰੂ ਘਰ ਦੀ ਸੇਵਾ ਕਰਨੀ ਹੈ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਮੇਰਾ ਸਮਾਂ ਸਮਾਪਤ ਹੈ, ਅਗਲਾ ਸਮਾਂ ਆਪਾਂ ਸਰਵਣ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਇਤਿਹਾਸ ਬਹੁਤ ਲੰਮੇਰਾ ਹੈ, ਮਹਾਂਪੁਰਖਾਂ ਨੇ ਤਾਰ ਤੇ ਸਾਧ ਸੰਗਤ ਜੀ ਅੱਜ ਵੀ ਤਾਰ ਰਹੇ ਹੈ, ਕਿਉਂਕਿ ਉਹ ਕਿਹੜਾ ਸਰੀਰ ਕਰਕੇ, ਉਹਦਾ ਸ਼ਬਦ ਕਰਕੇ ਹੈ। ਜਿਹੜੇ ਮਹਾਂਪੁਰਖ ਹੁੰਦੇ ਆ ਨਾ, ਉਹ ਸ਼ਬਦ ਕਰਕੇ ਹੈ। ਆਪਣੇ ਆਪਣੇ ਅਭਿਆਸ ਤੋਂ ਆਪਣਾ ਆਪਣਾ ਭਾਂਡਾ ਬਣਦਾ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹੇ ਤੇਤੀ। ਜਿਹੋ ਜਿਹਾ ਭਾਂਡਾ ਬਣਾ ਲਓਗੇ ਉਹੀ ਜਿਹੀ ਵਸਤੂ ਪੈ ਜਾਣੀ ਹੈ।
ਇਹ ਕੋਈ ਛੋਟੀ ਮੋਟੀ ਬਰਸੀ ਨਹੀਂ, ਮਹਾਂਪੁਰਖਾਂ ਦੀ। ਸਾਧ ਸੰਗਤ ਜੀ, ਇਹ ਜਿਹੜੀ ਬਰਸੀ ਹੈ ਨਾ, ਇਹ ਰੱਬ ਦੇ ਆਪਾਂ ਚਰਨਾਂ 'ਚ ਬੈਠੇ ਹਾਂ। ਸੰਤ ਬਾਬਾ ਗੁਰਦੀਪ ਸਿੰਘ ਜੀ ਭਾਨਰੀ ਵਾਲੇ ਮਹਾਂਪੁਰਖਾਂ ਦੀ ਦਾਸ ਨੇ ਸੰਗਤ ਕੀਤੀ ਹੈ। ਉਹਨਾਂ ਨੇ ਵੀ ਹੱਡ ਬੀਤੇ ਬਚਨ ਹੈ, ਮਹਾਰਾਜ ਕੋਲੇ ਖੜ ਕੇ ਕਿਹਾ, ਕਹਿੰਦੇ ਲੈ ਗੁਰਮੁਖ ਸਿਆਂ ਖਜ਼ਾਨਾ ਖੁੱਲ੍ਹਾ, ਹੋਰ ਦਵਾਈਏ ਕੁਝ ਸੰਤ ਬਾਬਾ ਕਿਰਪਾਲ ਸਿੰਘ ਜੀ ਤੋਂ, ਦੱਸ ਕੀ ਚਾਹੀਦਾ। ਨਾਲੇ ਗਲ 'ਚ ਸਰੋਪਾ ਪਾਇਆ ਮੇਰੇ, ਸਹਿਜ ਪਾਠ ਕਰਾਇਆ ਸੀ ਆਪਣੇ ਬੱਚੇ ਦਾ ਜਦੋਂ ਹੋਣ ਵਾਲਾ ਸੀ। ਕਹਿੰਦੇ ਤੂੰ ਹੋਰ ਲੈ ਕੀ ਲੈਣਾ ਅੱਜ, ਜੋ ਮੰਗਣਾ ਅੱਜ ਸੰਤ ਬਾਬਾ ਕਿਰਪ, ਨਾਲੇ ਅੱਖਾਂ ਭਰੀਆਂ ਹੋਈਆਂ ਮਹਾਂਪੁਰਖਾਂ ਦੀਆਂ। ਸੋ ਇਸ ਕਰਕੇ ਇਹ ਇਬਾਦਤ ਦੀ ਜਗ੍ਹਾ ਹੈ, ਤਮਾਸ਼ਾ ਨਹੀਂ ਹੈ। ਜਿਨ੍ਹਾਂ ਨੇ ਇਬਾਦਤ ਕਰਨੀ ਹੈ ਉਹਨਾਂ ਦੀਆਂ ਝੋਲੀਆਂ ਭਰਨੀਆਂ ਨੇ, ਨਹੀਂ ਤਾਂ ਮੇਰੇ ਵਰਗੇ ਆਏ ਖਾਲੀ ਚਲੇ ਗਏ। ਸਾਧ ਸੰਗਤ ਜੀ, ਲਾਹੇ ਪ੍ਰਾਪਤ ਕਰਨੇ ਨੇ, ਝੋਲੀਆਂ ਭਰ ਭਰ ਕੇ ਲੈ ਕੇ ਜਾਇਆ ਕਰੋ। ਇਹ ਸਮਾਂ ਦਰਗਾਹੀ ਸਮਾਂ ਹੁੰਦਾ ਹੈ। ਮਹਾਂਪੁਰਖ ਆਪ ਆਉਂਦੇ ਆ, ਹਾਜ਼ਰ ਹੁੰਦੇ ਆ ਸੰਗਤਾਂ ਦੇ ਵਿੱਚ। ਜਦੋਂ ਆ ਬਾਬਾ ਜੀ ਕਥਾ ਕਰ ਰਹੇ ਸੀ, ਨਜ਼ਾਰਾ ਹੀ ਆਨੰਦ ਹੀ ਵੱਖਰਾ ਬਣਿਆ ਪਿਆ ਸੀ। ਮਹਾਂਪੁਰਖਾਂ ਦੇ ਬਚਨ ਕਿਤੇ ਮਿਲਦੇ ਨੇ ਹੁਣ ਸੁਣਨ ਨੂੰ? ਕੌਣ ਸੁਣਾਊਗਾ? ਜਿਹਦੇ ਅੰਦਰ ਹੋਣਗੇ ਜਾਂ ਕੋਈ ਲਾਗ ਲੱਗੀ ਹੋਊਗੀ, ਜਿਹਦੇ ਅੰਦਰ ਈਰਖਾ ਹੀ ਚੱਲ ਰਹੀ ਆ, ਉਹ ਕੀ ਕਰੂਗਾ? ਉਹ ਉਹ ਤੋਂ ਸੰਗਤ ਵਿੱਚ ਕਿਵੇਂ? ਜਿਹਦੇ ਅੰਦਰ ਕੋਈ ਪ੍ਰੇਮ ਪਿਆਰ ਹੈ, ਉਹ ਲੈ ਸਕਦਾ ਲਾਹਾ, ਉਸੇ ਨੂੰ ਹੀ ਪਤਾ ਲੱਗਦਾ। ਇਹ ਤਾਂ ਵੇਵਜ਼ ਨੇ ਸਾਧ ਸੰਗਤ ਜੀ, ਦਿਲਾਂ ਦੀ ਦੌਲਤ ਕਿਹਾ ਕਰਦੇ ਮਹਾਂਪੁਰਖ, ਲੁੱਟਣ ਤੋਂ ਵਾਂਝੀ ਪਈ ਹੈ। ਰੱਬ ਦੇ ਪਿਆਰੇ ਹੀ ਲਾਹਾ ਲੈਂਦੇ ਨੇ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।